ਭਾਈ, ਸਾਈਡ ਤੇ ਹੋ ਕੇ ਪਾਓ, ਸਾਈਡ ਤੇ ਹੋ ਕੇ। ਭਾਈ, ਇੱਧਰ ਨੂੰ ਤਾਂ ਤੁਸੀਂ, ਮਿੰਟ ਭਾਈ, ਹਲੋ, ਇੱਧਰ ਨੂੰ ਤੁਸੀਂ ਪਿੱਛਾ ਕੀਤਾ ਤੇ ਮੈਂ ਆ ਜਾਓ ਜੀ, ਮੈਂ ਕਰ ਲੈਣਾ। ਘੇਰਾ ਨਹੀਂ ਨਾ ਖੁੱਲਾ ਕਰਦੇ, ਘੇਰਾ ਖੁੱਲਾ ਕਰ ਲਓ, ਥੋੜਾ ਘੇਰਾ ਖੁੱਲਾ ਕਰੋ। ਉਹ ਜੰਗ ਘੇਰਾ ਖੁੱਲਾ ਕਰੋ ਥੋੜਾ ਸਾਈਡ ਤੇ। ਭਾਈ, ਪਿੱਛੇ ਪਿੱਛੇ ਹੋ ਜਾਓ।
ਨਗਰ ਸਭਰਾ ਇੱਕ ਨਾਮਵਰ ਨਗਰ ਆ, ਜਿਹਦੇ ਵਿੱਚ ਸਿਆਸਤ ਉੱਤੇ ਦੇ ਵਿੱਚ ਵੱਡੇ ਵੱਡੇ ਯੋਧੇ, ਸਾਡੇ ਜੋਤਾ ਸਿੰਘ ਪਹਿਲਵਾਨ, ਸਾਡੇ ਕਵੀਸ਼ਰ ਸਵਰਗਵਾਸੀ ਕਵੀਸ਼ਰ ਜਰਨੈਲ ਸਿੰਘ, ਨਾਮਵਰ ਵਿਅਕਤੀ ਯੋਧੇ ਪੈਦਾ ਹੋਏ ਆ, ਜਿੱਥੇ ਕਿ ਸਾਡਾ ਸਕੂਲ, ਹਾਈ ਸਕੂਲ, ਜਿਹਦਾ ਇਸ ਟਾਈਮ ਨਵਜੋਤ ਸਿੰਘ ਮਾਸਟਰ ਹੈਪੀ ਬਹੁਤ ਸੱਚੇ ਢੰਗ ਨਾਲ ਵਿਕਾਸ ਸਕੂਲ ਦੀ ਬਿਲਡਿੰਗ ਦਾ ਕਰ ਰਿਹਾ। ਮੈਂ ਧੰਨਵਾਦ ਕਰਦਾ, ਇਸ ਸਕੂਲ ਦੇ ਵਿੱਚੋਂ ਬੇਟੀ ਨੇ ਦਸ ਬਾਰਾਂ ਕਲਾਸਾਂ ਪਾਸ ਕੀਤੀਆਂ। ਨਗਰ ਸਭਰਾਵਾਂ ਦੀ ਸਾਬਕਾ ਪੰਚਾਇਤ, ਮੌਜੂਦਾ ਪੰਚਾਇਤ, ਮੋਹਤਬਰ ਵਿਅਕਤੀ ਆ ਸਾਡੇ ਵਿੱਚ ਆਣ ਕੇ ਬਰਾਜੇ ਆ, ਇਹਨਾਂ ਦਾ ਧੰਨਵਾਦ ਆ, ਜੀ ਆਇਆਂ। ਮੈਂ ਜਿਹੜੀ ਸਾਡੀ ਬੇਟੀ ਕਰਮਨ ਕੌਰ, ਜਿੱਥੇ ਸਾਡੇ ਸੈਕਟਰੀ ਪਰਿਵਾਰ, ਸਾਡੇ ਨਗਰ ਸਭਰਾ, ਸਾਡੇ ਪੂਰੇ ਜ਼ਿਲ੍ਹੇ ਤਰਨਤਾਰਨ, ਸਾਡੇ ਦੇਸ਼, ਸਾਡੇ ਪੰਜਾਬ ਦਾ ਨਾਂ ਚਮਕਾਇਆ ਤੇ ਸਿਰ ਉੱਚਾ ਕੀਤਾ, ਮੈਂ ਪੂਰੇ ਦੇਸ਼ ਦਾ ਧੰਨਵਾਦ ਕਰਦਾ, ਸਭਰਾਵਾਂ ਦੀ ਪੰਚਾਇਤ, ਸਾਬਕਾ ਪੰਚਾਇਤ, ਮੌਜੂਦਾ ਪੰਚਾਇਤ ਦਾ ਧੰਨਵਾਦ ਕਰਦਾ। ਬੇਟੀ ਨੂੰ ਆਸ਼ੀਰਵਾਦ ਦੇਣਾ ਕਿ ਇਹ ਹੋਰ ਅਗਲੀਆਂ ਬੁਲੰਦੀਆਂ ਨੂੰ ਛੂਵੇ ਤੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੇਟੀ ਕਰਮਨਜੀਤ ਕੌਰ ਕਈ ਦੇਸ਼ਾਂ ਦਾ ਭਰਮਣ ਕਰਕੇ, ਹਾਕੀ ਟੀਮ ਦੇ ਵਿੱਚ ਪਾਰਟਿਸਿਪੇਟ ਕਰਕੇ ਭਾਰਤ ਵੱਲੋਂ ਅੱਜ ਜਿੱਥੇ ਆਪਣੇ ਮਾਪਿਓ ਦਾ, ਆਪਣੇ ਪੜਦਾਦੇ ਸਰਦਾਰ ਮੂਲਾ ਸਿੰਘ ਦਾ, ਆਪਣੇ ਦਾਦੇ ਸਰਦਾਰ ਕਸ਼ਮੀਰ ਸਿੰਘ ਦਾ ਤੇ ਸਰਬਾ- ਸਰਦਾਰ ਦਿਲਬਾਗ ਸਿੰਘ ਦਾ, ਪੂਰੇ ਸੈਕਟਰੀ ਪਰਿਵਾਰ ਦਾ ਜਿੱਥੇ ਮਾਣ ਵਧਾਇਆ ਵਾ, ਉੱਥੇ ਸਭਰਾ ਨਗਰ ਦਾ ਬਹੁਤ ਮਾਣ ਵਧਾਇਆ ਤੇ ਇਲਾਕੇ ਦਾ ਵਧਾ- ਮਾਣ ਵਾ, ਪੰਜਾਬ ਦਾ ਮਾਣ ਵਾ, ਦੇਸ਼ ਦਾ ਮਾਣ ਵਾ, ਕਿਉਂਕਿ ਦੇਸ਼ ਲਈ ਬੇਟੀ ਕਈ ਦੇਸ਼ਾਂ ਦੇ ਵਿੱਚ ਆਪਣੀ ਟੀਮ ਦੇ ਨਾਲ ਖੇਡ ਕੇ ਆਈ ਆ। ਤੇ ਅੱਜ ਸਭਰਾ ਬੱਸ ਸਟੈਂਡ ਤੇ ਪਹੁੰਚਣ ਤੇ ਬੇਟੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਿਆਂ ਕਹਿ ਰਹੇ ਹਾਂ ਲੋਕਾਂ ਨੂੰ ਵੀ ਧੀਆਂ ਤੇ ਧਰੇਕਾਂ ਰੌਣਕ ਵਿਹੜੇ ਦੀ, ਧੀਆਂ ਨੂੰ ਬਚਾ ਕੇ ਧੀਆਂ ਨੂੰ ਇਹ ਯੋਗ ਬਣਾਈਏ ਵੀ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਮਾਤਾ ਗੁਜਰ ਕੌਰ ਦੀਆਂ ਵਾਰਸਾਂ ਬਣ ਕੇ, ਮਾਤਾ ਭਾਗ ਕੌਰ ਦੀਆਂ ਵਾਰਸਾਂ ਬਣ ਕੇ ਦੇਸ਼ ਦੁਨੀਆ ਦੇ ਵਿੱਚ।
ਨਾਰੀ ਜਾਤੀ ਦਾ ਨਾਮ ਜਿਹੜਾ ਵਾ ਉਹ ਉੱਚਾ ਕਰਨ। ਸੋ ਅੱਜ ਪੂਰੇ ਪਰਿਵਾਰ ਨੂੰ, ਪੂਰੇ ਸਮਾਜ ਨੂੰ, ਪਿੰਡ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੋਇਆ ਇਸ ਆਸ ਨਾਲ ਅੱਗੇ ਗੱਲ ਕਰਦਾ ਵਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਬੇਟੀਆਂ ਤੇ ਤਸ਼ੱਦਦ ਹੋ ਰਿਹਾ, ਮਾਨਸਿਕ ਪੀੜਾ ਵਿੱਚੋਂ ਨਿਕਲ ਰਹੀਆਂ ਵਾ, ਉਹ ਕਰਮਨਜੀਤ ਵਾਂਗੂ ਤੇ ਇਹਦੇ ਮਾਪਿਆਂ ਵਾਂਗੂ ਅਗਾਂਹ ਕੋ ਤਰਾਂਗ ਪਿਛਾਂ ਫੇਰ ਨਾ ਮੋਢੜਾ, ਛਿੱਜ ਅਵੇਹਾ ਵਾਰ ਬੌੜ ਨਾ ਹੋਵੀ ਜਨਮੜਾ, ਅੱਗੇ ਨੂੰ ਤਰਾਂਗ ਰੱਖਦਿਆਂ ਹੋਇਆਂ ਹੋਰ ਬੁਲੰਦੀਆਂ ਨੂੰ ਬੇਟੀ ਛੂਵੇ, ਇਹ ਆਸ਼ੀਰਵਾਦ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਲੰਪਿਕ ਦੇ ਵਿੱਚ ਜਿਹੜੇ ਖੇਡ ਗਏ।
ਅੱਜ ਸਾਡੀ ਬੇਟੀ ਕਰਮਨਜੀਤ ਕੌਰ, ਵੀਰ ਦਿਲਬਾਗ ਸਿੰਘ ਦੀ ਬੇਟੀ, ਜਿਹਨੇ ਪਿੰਡ ਸਭਰਾ ਦਾ ਨਾਮ ਰੋਸ਼ਨ ਕੀਤਾ। ਜਿਸ ਤਰ੍ਹਾਂ ਕਿ ਇਸ ਟਾਈਮ ਸਰਦਾਰ ਜੋਤਾ ਸਿੰਘ ਪਹਿਲਵਾਨ, ਗਿਆਨੀ ਜਰਨੈਲ ਸਿੰਘ ਸਭਰਾ ਨੇ ਪਿੰਡ ਸਭਰਾ ਦਾ ਨਾਮ ਰੋਸ਼ਨ ਕੀਤਾ ਸੀ, ਅੱਜ ਇਸ ਤਰ੍ਹਾਂ ਸਾਡੀ ਬੇਟੀ ਨੇ ਪਿੰਡ ਸਭਰਾ ਦਾ ਸਿਰ ਉੱਚਾ ਕੀਤਾ ਜੀ। ਬਹੁਤ ਬਹੁਤ ਮੁਬਾਰਕਾਂ ਦੇਣਾ ਗੁਰਜੀਤ ਕੌਰ।
ਜੂਨੀਅਰ ਵੂਮੈਨਸ ਹਾਕੀ ਟੀਮ ਦੇ ਵਿੱਚ ਹੁਣੇ ਰੀਸੈਂਟਲੀ ਤਿੰਨ ਟੂਰ ਕਰਕੇ ਆਈ ਹਾਂ ਤੇ ਅਸੀਂ ਤਿੰਨ ਜਗ੍ਹਾ ਤੇ ਖੇਡਣ ਗਏ ਸੀਗੇ ਤੇ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ। ਤੇ ਮੇਰਾ ਪਿੰਡ ਪਹੁੰਚਣ ਤੇ ਸਾਰੇ ਪੰਚਾਇਤ ਮੈਂਬਰ ਸਭ ਨੂੰ ਬਹੁਤ ਬਹੁਤ ਧੰਨਵਾਦ ਮੇਰਾ ਇੰਨਾ ਵਧੀਆ welcome ਕਰਨ ਲਈ। Thank you, thank you so much.